ਜਲੰਧਰ ਦੇ ਐਮਐਲਏ, aamadmiparty ਨਾਲ ਸੰਬੰਧਿਤ ਜਲੰਧਰ ਸੈਂਟਰਲ ਤੋਂ ਰਮਨ ਅਰੋੜਾ ਦੇ ਰਿਹਾਇਸ਼ੀ ਟਿਕਾਣਿਆਂ ਦੇ ਉੱਤੇ ਵਿਜੀਲੈਂਸ ਦੀ ਰੇਡ ਹੁੰਦੀ ਹੈ। ਮੋਹਾਲੀ ਗੱਡੀਆਂ, ਮੋਹਾਲੀ ਨੰਬਰਾਂ ਵਾਲੀਆਂ ਗੱਡੀਆਂ ਪਹੁੰਚਦੀਆਂ, ਰੇਡ ਕਰਦੀਆਂ ਤੇ ਆਖਰ ਕਹਿੰਦੇ ਜੀ ਐਮਐਲਏ ਨੂੰ ਆਪਣੀ ਹਿਰਾਸਤ 'ਚ ਲੈ ਲੈਂਦੀਆਂ। 23 ਜੁਲਾਈ 2021 ਨੂੰ 238ਵੀਂ ਮੀਟਿੰਗ ਵਿੱਚ ਭਾਖੜਾ ਡੈਮ ਪ੍ਰੋਜੈਕਟ, ਬਿਆਸ ਡੈਮ ਪ੍ਰੋਜੈਕਟ ਅਤੇ ਬਿਆਸ ਸਤਲੁਜ ਲਿੰਕ ਪ੍ਰੋਜੈਕਟ ਤੇ ਕੇਂਦਰੀ ਬਲਾਂ ਦੀ ਤਾਇਨਾਤੀ ਨੂੰ ਹਰੀ ਝੰਡੀ ਮਿਲੀ ਸੀ। ਜਿਹੜਾ ਸਵਾਲ rahulgandhi ਨੇ ਭਾਰਤੀ ਜਨਤਾ ਪਾਰਟੀ ਨੂੰ ਕੀਤਾ ਕਿ ਵੀ ਤੁਹਾਡਾ ਵਿਦੇਸ਼ ਮੰਤਰੀ ਜੈਸ਼ੰਕਰ ਕਿਉਂ ਇਹ ਗੱਲ ਕਹਿ ਰਿਹਾ ਕਿ ਦੱਸ ਕੇ ਫੌਜੀ ਕਾਰਵਾਈ ਹੁੰਦੀ ਹੁੰਦੀ ਹੈ। ਮੁਲਕ ਦੇ ਵਿੱਚ ਸੂਬੇ ਨੇ, ਸੂਬਿਆਂ ਦੀਆਂ ਸਰਕਾਰਾਂ ਨੇ, ਉਹਨਾਂ ਦਾ ਕੋਈ ਹੱਕ ਹਕੂਕ ਹੈ ਕਿ ਸਭ ਤੇ ਹੀ ਤੁਹਾਡਾ ਦਬਦਬਾ ਹੋ ਗਿਆ? ਸੋ ਚੰਗੀ ਕਲਾਸ ਲਾਈ ਹੈ ਈਡੀ ਨੇ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਇੱਕ ਹੋਰ ਰਤਨ ਫੜਿਆ ਗਿਆ, ਇੱਕ ਹੋਰ ਵਿਜੇ ਸਿੰਗਲਾ ਗ੍ਰਿਫਤਾਰ ਹੋ ਗਿਆ। ਜੀ ਹਾਂ, aamadmiparty ਦੇ ਇੱਕ ਹੋਰ ਐਮਐਲਏ ਨੂੰ ਗ੍ਰਿਫਤਾਰ ਕੀਤਾ ਗਿਆ ਭ੍ਰਸ਼ਟਾਚਾਰ ਦੇ ਮਾਮਲੇ 'ਚ। ਈਡੀ ਦੀ ਰੇਡ ਹੁੰਦੀ ਹੈ ਤੇ ਰੇਡ ਵੀ ਖੁਦ ਮੁੱਖ ਮੰਤਰੀ ਸਾਹਿਬ ਨੇ ਕਰਾਈ ਹੈ। ਜਿਵੇਂ ਵਿਜੇ ਸਿੰਗਲਾ ਦੇ ਮਾਮਲੇ 'ਚ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਮੇਰੇ ਕੋਲ ਬੈਠਾ ਹੈ, ਮੰਨ ਗਿਆ ਸਾਰਾ ਕੁਝ, 1% ਕਮਿਸ਼ਨ ਹਰ ਟੈਂਡਰ 'ਚੋਂ ਭਾਲਦੇ ਸੀ, ਇਸ ਲਈ ਆਪਾਂ ਕਾਰਵਾਈ ਕਰਤੀ। ਲੈ ਫਿਰ ਟੰਗ ਤਾਂ ਆਪਣਾ ਹੀ ਬੰਦਾ ਦੇਖੋ। ਉਹ ਤੋਂ ਬਾਅਦ ਫਿਰ ਇੱਕ ਇਹਨਾਂ ਦਾ ਐਮਐਲਏ ਅਮਿਤ ਰਤਨ ਵੀ ਫਸਿਆ ਰਿਸ਼ਵਤ ਦੇ ਮਾਮਲੇ 'ਚ, ਤੇ ਹੁਣ ਜਲੰਧਰ ਤੋਂ ਰਮਨ ਅਰੋੜਾ। ਜੀ ਹਾਂ, ਕੁਝ ਧਿਰਾਂ ਅਜੇ ਵੀ ਇਸ ਨੂੰ ਜਿਮਨੀ ਚੋਣ ਨਾਲ ਜੋੜ ਕੇ ਵੇਖ ਰਹੀਆਂ ਕਿ ਲੁਧਿਆਣਾ 'ਚ ਜਿਮਨੀ ਚੋਣ 'ਚ ਪ੍ਰਚਾਰ ਕਰ ਸਕਣ ਕਿ ਦੇਖੋ ਵੀ ਅਸੀਂ ਤਾਂ ਆਪਣਿਆਂ ਨੂੰ ਵੀ ਨਹੀਂ ਬਖਸ਼ਦੇ, ਜਿਹੜਾ ਭ੍ਰਿਸ਼ਟਾਚਾਰ ਕਰੂਗਾ ਅੰਦਰ ਜਾਊਗਾ। ਕੁਝ ਧਿਰਾਂ ਇਸ ਨੂੰ ਦਿੱਲੀ ਦੇ ਹੁਕਮਾਂ ਅਨੁਸਾਰ ਹੋਈ ਕਾਰਵਾਈ ਵਜੋਂ ਵੀ ਦੇਖਦੀਆਂ ਕਿ ਕਿਤੇ ਹਿਸਾਬ ਕਿਤਾਬ ਸਹੀ ਨਹੀਂ ਬੈਠਿਆ, ਤਾਲਮੇਲ ਸਹੀ ਨਹੀਂ ਬੈਠਿਆ, ਆਪਸੀ ਲੈਣ ਦੇਣ ਦਾ ਹਿਸਾਬ ਕਿਤਾਬ ਵਿਗੜ ਗਿਆ। ਕੁਝ ਧਿਰਾਂ ਰਾਜਨੀਤਿਕ ਤੌਰ ਤੇ ਇਸ ਤੋਂ ਪੱਖੋਂ ਵੀ ਦੇਖਦੀਆਂ। ਮਾਮਲਾ ਕੀ ਹੈ? ਮਾਮਲਾ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਲੰਧਰ ਦੇ ਐਮਐਲਏ aamadmiparty ਨਾਲ ਸੰਬੰਧਿਤ ਜਲੰਧਰ ਸੈਂਟਰਲ ਤੋਂ ਰਮਨ ਅਰੋੜਾ ਦੇ ਰਿਹਾਇਸ਼ੀ ਟਿਕਾਣਿਆਂ ਦੇ ਉੱਤੇ ਵਿਜੀਲੈਂਸ ਦੀ ਰੇਡ ਹੁੰਦੀ ਹੈ। ਮੋਹਾਲੀ ਗੱਡੀਆਂ, ਮੋਹਾਲੀ ਨੰਬਰਾਂ ਵਾਲੀਆਂ ਗੱਡੀਆਂ ਪਹੁੰਚਦੀਆਂ, ਰੇਡ ਕਰਦੀਆਂ ਤੇ ਆਖਰ ਕਹਿੰਦੇ ਜੀ ਐਮਐਲਏ ਨੂੰ ਆਪਣੀ ਹਿਰਾਸਤ 'ਚ ਲੈ ਲੈਂਦੀਆਂ। ਇਹ ਐਕਸ਼ਨ ਦੀ ਤਿਆਰੀ ਤਾਂ ਵੈਸੇ ਅੱਜ ਤੋਂ 9-10 ਦਿਨ ਪਹਿਲਾਂ ਹੋ ਗਈ ਸੀ, ਜਦੋਂ ਰਮਨ ਅਰੋੜਾ ਦੀ ਸਿਕਿਉਰਿਟੀ ਵਾਪਸ ਲਈ ਗਈ। ਇਸ ਐਮਐਲਏ ਦੀ ਸਿਕਿਉਰਿਟੀ ਵਾਪਸ ਲੈਣ ਵਾਲੇ ਇਹ ਲਗਭਗ ਤੈਅ ਹੋ ਗਿਆ ਸੀ ਕਿ ਕੁਝ ਵੱਡਾ ਹੋਣ ਵਾਲਾ ਹੈ। ਕੁਝ ਕਹਿੰਦੇ ਜੀ ਪਾਰਟੀ ਛੱਡ ਕੇ ਭੱਜੂਗਾ ਬੰਦਾ, ਦਲ ਬਦਲੂਗਾ, ਕੁਝ ਕਹਿੰਦੇ ਨਹੀਂ, ਦੂਜਿਆਂ ਨੇ ਕਿਸੇ ਨੇ ਨਹੀਂ ਲੈਣਾ। ਪਰ ਇਹ ਕਾਰਵਾਈ ਦੀਆਂ ਕਨਸੋਆਂ ਉਸ 9-10 ਦਿਨ ਪਹਿਲਾਂ ਹੀ ਮਿਲ ਗਈਆਂ ਸੀ, ਕਿਉਂਕਿ ਰਮਨ ਅਰੋੜਾ ਤੋਂ ਸਿਕਿਉਰਿਟੀ ਵਾਪਸ ਲੈਣ ਤੋਂ ਬਾਅਦ ਜਲੰਧਰ ਖੇਤਰ ਦੀਆਂ ਜੋ ਚਰਚਾਵਾਂ ਸੀ, ਅੱਜ ਉਹੀ ਚਰਚਾਵਾਂ ਆਧਾਰ ਬਣੀਆਂ ਨੇ ਇਸ ਕਾਰਵਾਈ ਲਈ। ਚਰਚਾਵਾਂ ਇਹ ਨਿਕਲੀਆਂ ਕਿ ਨਗਰ ਨਿਗਮ ਵਾਲੇ ਕੁਝ ਅਧਿਕਾਰੀਆਂ ਨਾਲ ਮਿਲ ਕੇ ਪਹਿਲਾਂ ਨੋਟਿਸ ਕਢਾ ਦਿਓ ਕਿ ਜੀ ਤੁਹਾਡਾ ਤਾਂ ਇੰਨਾ ਜੁਰਮਾਨਾ ਹੈ, ਤੁਸੀਂ ਆਹ ਵਾਇਲੇਸ਼ਨ ਕੀਤੀ ਹੈ ਜੀ, ਆਹ ਗਲਤ ਕੀਤਾ ਜੀ, ਹੈ ਨਾ, ਇਸ ਲਈ ਜੀ ਤੁਹਾਡੇ ਤੇ ਤਾਂ ਜੁਰਮਾਨਾ ਪਊਗਾ ਇੰਨਾ। ਤੇ ਫਿਰ ਉਸਦੇ ਕੰਨ 'ਚ ਕਹਿ ਦਿਓ ਕਿ ਮਾਮਲਾ ਰਮਨ ਅਰੋੜਾ ਨਿਬੇੜ ਸਕਦਾ। ਤੇ ਅਗਲੇ ਐਮਐਲਏ ਕੋਲ ਆ ਜਾਂਦੇ ਸੀ, ਐਮਐਲਏ ਫਿਰ ਸੌਦਾ ਕਰਦਾ ਸੀ ਕਿ ਇੰਨੇ ਦੇਣੇ ਪੈਣੇ, ਇੰਨਾ ਕਰਨਾ ਪੈਣਾ, ਹੈ ਨਾ, ਤੇ ਉਹ ਪੈਸਿਆਂ ਦਾ ਲੈਣ ਦੇਣ ਹੁੰਦਾ ਸੀ। ਕਹਿੰਦੇ ਦੋ ਮਾਮਲਿਆਂ ਨੇ ਕਹਿੰਦੇ ਜਲੰਧਰ ਦੇ ਵਿੱਚ ਰਮਨ ਅਰੋੜਾ ਦੀ ਹਵਾ ਕੱਢਤੀ। ਹੁਣ ਹਵਾ ਕੱਢਤੀ ਕਿ ਉਹ ਹਵਾ ਦਾ ਰੁੱਖ ਹਾਈ ਕਮਾਂਡ ਤੱਕ ਪਹੁੰਚ ਗਿਆ ਕਿ ਅੱਛਾ, ਸਾਨੂੰ ਬਿਨਾਂ ਦੱਸਿਆ ਪੁੱਛਿਆ ਹੀ ਹਿਸਾਬ ਹੋਈ ਜਾਂਦਾ ਇੰਨੇ ਇੰਨੇ ਕਰੋੜਾਂ ਦਾ, ਸਾਡੇ ਕੋਲ ਤਾਂ ਘੱਟ ਆਉਂਦਾ ਹਿਸਾਬ। ਇਹ ਲੋਕ ਚਰਚਾ ਕਰਦੇ ਆ ਜਲੰਧਰ 'ਚ। ਜਲੰਧਰ ਦੇ ਲੋਕ ਕਹਿੰਦੇ ਕਿ ਬਈ ਆਹ ਮਸਲਾ ਜ਼ਿਆਦਾ ਲੱਗਦਾ ਹੈ ਕਿ ਲੈ ਵੀ ਕਾਰਵਾਈ ਤਾਂ ਹੋਣੀ ਓ ਸੀ, ਕਿ ਇੱਥੇ ਉਰੇ ਵੱਧ ਲੈਂਦਾ ਸੀ, ਉੱਥੇ ਹਿਸਾਬ ਘੱਟ ਦੱਸਦਾ ਸੀ। ਕਹਿੰਦੇ ਹੁਣ ਦੰਦ ਕਥਾਵਾਂ ਦੇ ਦੰਦ ਨਹੀਂ ਹੁੰਦੇ, ਤੁਸੀਂ ਰੋਕ ਨਹੀਂ ਸਕਦੇ। ਕਹਿੰਦੇ ਜਲੰਧਰ ਦੇ ਦੋ ਡਾਕਟਰਾਂ ਵਾਲਾ ਮਸਲਾ ਇਹਦੇ ਲਈ ਮੁਸ਼ਕਲ ਬਣ ਗਿਆ। ਪਹਿਲਾ ਮਾਮਲਾ, ਇੱਕ ਡਾਕਟਰ ਨਾਲ ਸੌਦਾ ਪਟਾਉਣ ਲਈ ਇਸੇ ਤਰ੍ਹਾਂ ਦਾ ਕੋਈ ਨੋਟਿਸ ਸਪੋਰਟਸ ਵਾਲਾ ਮਸਲਾ। ਕਹਿੰਦੇ ਜੀ ਉਹਨੇ ਸੱਦ ਕੇ ਐਮਐਲਏ ਸਾਹਿਬ ਨੂੰ 25 ਲੱਖ ਦੇ ਇੱਕ ਪੈਕਟ ਦਾ ਮੱਥਾ ਟੇਕਤਾ ਤੇ ਐਮਐਲਏ ਸਾਹਿਬ ਸੋਚਦੇ ਸੀ ਕਿ ਮੈਂ ਤਾਂ ਇੱਥੋਂ 50 ਲੱਖ ਜਾਂ ਕਰੋੜ ਲੈ ਕੇ ਜਾਊਂਗਾ। ਜਦੋਂ ਦੇਖਿਆ 25 ਲੱਖ, ਕਹਿੰਦੇ ਇਹਨਾਂ ਨੇ ਪੈਕਟ ਵਗਾਹ ਕੇ ਮਾਰਿਆ ਕਿ ਇਹ ਲੈਣੇ ਆ, ਮੈਂ ਨਹੀਂ ਲੈਂਦਾ ਰਿਸ਼ਵਤ। ਤੇ ਉਹ ਤੋਂ ਬਾਅਦ ਅਗਲੇ ਨੇ ਉਹਨੂੰ ਦਿੱਤੀ ਹੋਈ ਨਹੀਂ ਕਹਿੰਦੇ। ਤੇ ਫਿਰ ਇਹ ਸੋਚਦੇ ਰਹੇ ਕਿ ਉਨੀ ਓ ਮਿਲ ਜਾਵੇ, ਪਰ ਕਹਿੰਦੇ ਗੱਲ ਨਹੀਂ ਸਿਰੇ ਚੜ੍ਹੀ। ਦੂਸਰਾ ਮਾਮਲਾ, ਇੱਕ ਵੱਡਾ ਨਾਮੀ ਗ੍ਰਾਮੀ ਡਾਕਟਰ ਹੈ ਉੱਥੇ, ਚੰਗੀ ਪਹੁੰਚ ਅਪਰੋਚ ਰੱਖਦਾ ਹੈ, ਪੈਸੇ ਧੇਲੇ ਪੱਖੋਂ ਬਾਹਲਾ ਹੀ ਸੌਖਾ ਹੈ, ਬਾਹਲਾ ਜਿਹਨੂੰ ਕਹਿ ਲਓ। ਤੇ ਉਹਦਾ ਕਹਿੰਦੇ ਕੋਈ ਇਮਾਰਤ ਬਣ ਰਹੀ ਸੀ ਤੇ ਉਸ ਇਮਾਰਤ ਦੀ ਬੇਸਮੈਂਟ ਕਰਕੇ ਗਵਾਂਢੀਆਂ ਦੇ ਘਰਾਂ 'ਚ ਤਰੇੜਾਂ ਤਰੂੜਾਂ ਖਾਸੀਆਂ ਆ ਗਈਆਂ ਤੇ ਸ਼ਿਕਾਇਤ ਹੋ ਗਈ। ਤੇ ਸ਼ਿਕਾਇਤ ਤੋਂ ਬਾਅਦ ਨਗਰ ਨਿਗਮ ਨੇ ਕਾਰਵਾਈ ਪਾਉਣ ਦੇ ਨਾਲ ਨਾਲ ਜਿਹਨੇ ਵੀ ਜਿਹੜੇ ਵੀ ਅਧਿਕਾਰੀ ਨਾਲ ਸੈਟਿੰਗ ਹੋਣੀ, ਵੈਸੇ ਅੱਜ ਇੱਕ ਅਧਿਕਾਰੀ ਨਾਲ ਫੜਿਆ ਵੀ ਇਹਨਾਂ ਦੇ, ਕੀ ਨਾਂ ਹੈ ਵਸ਼ਿਸ਼ਟ ਉਹਨਾਂ ਦਾ, ਸੁਖਦੇਵ ਵਸ਼ਿਸ਼ਟ, ਉਹਨੂੰ ਵੀ ਗ੍ਰਿਫਤਾਰ ਨਾਲ ਕੀਤਾ। ਸੋ ਕਹਿੰਦੇ ਜੀ ਕਿ ਮਾਮਲਾ ਰਮਨ ਅਰੋੜਾ ਜੀ ਕੋਲ ਪਹੁੰਚ ਗਿਆ। ਰਮਨ ਅਰੋੜਾ ਨੇ ਉਸ ਡਾਕਟਰ ਨਾਲ ਤਾਲਮੇਲ ਕੀਤਾ, 5 ਕਰੋੜ ਦੀ ਕਹਿੰਦੇ ਮੰਗ ਹੋ ਗਈ। ਇਹ ਜਲੰਧਰ ਸ਼ਹਿਰ 'ਚ ਚਰਚਾ।
ਹੁਣ ਵਿਜੀਲੈਂਸ ਪੁੱਛ ਲਵੇ ਜਾਂ ਤਾਂ ਉਹਨਾਂ ਤੋਂ। 5 ਕਰੋੜ ਦੀ ਗੱਲ ਹੋ ਗਈ ਤੇ ਕਹਿੰਦੇ ਜੀ ਉਹ ਅਗਲਾ ਇੰਨਾ ਦਮ ਰੱਖਦਾ ਕਿ ਉਹ 10 ਕਰੋੜ ਵੀ ਦੇ ਸਕਦਾ ਸੀ। ਉਹ ਕਹਿੰਦਾ ਵੀ 5 ਕਰੋੜ ਤਾਂ ਠੀਕ ਆ, ਪਰ ਤੂੰ 5 ਕਰੋੜ ਵਾਲਾ ਨਹੀਂ ਹੈ। ਉਹ ਕਹਿੰਦਾ ਕੀ ਮਤਲਬ? ਕਹਿੰਦਾ ਜੇ 5 ਕਰੋੜ ਦੇਣੇ ਫਿਰ ਤੈਨੂੰ ਕਿਉਂ ਦਊਂਗਾ ਮੈਂ? ਹੁਣ ਤੁਸੀਂ ਸਮਝ ਸਕਦੇ ਹੋ ਕਿ ਅਗਲਾ ਕਿਹਦੇ ਬੰਨੀ ਇਸ਼ਾਰਾ ਕਰਦਾ ਹੋਣਾ ਕਿ ਮੈਂ ਤਾਂ ਮਾਈ ਬਾਪ ਨੂੰ ਦਊਂਗਾ ਤੁਹਾਡਿਆਂ ਨੂੰ ਫਿਰ। ਚਲੋ ਜੀ, ਕਹਿੰਦੇ ਜੀ ਫੀਲਿਆਂ ਰਾਹੀਂ ਸੁਨੇਹਾ ਪਹੁੰਚ ਗਿਆ ਕਿ 1 ਕਰੋੜ ਚ ਸੌਦਾ ਨਿਪਟਾ ਲਓ। 5 ਕਰੋੜ ਤੋਂ ਸਿੱਧਾ 1 ਕਰੋੜ ਤੇ ਆ ਗਈ ਗੱਲ। 1 ਕਰੋੜ ਤੋਂ 50 ਲੱਖ ਤੇ ਵੀ ਆਈ ਤੇ 50 ਲੱਖ ਤੋਂ 10 ਲੱਖ ਤੇ ਵੀ ਆ ਗਈ, ਪਰ ਅਗਲੇ ਨੇ ਦਿੱਤਾ ਨਹੀਂ। ਹੁਣ ਉਹ 5 ਕਰੋੜ ਕਿਤੇ ਗਿਆ ਜਾਂ ਨਹੀਂ ਗਿਆ ਸਾਨੂੰ ਨਹੀਂ ਪਤਾ, ਪਰ ਆਹ ਕਾਰਵਾਈ ਦਾ ਮੁੱਢ ਕਹਿੰਦੇ ਉੱਥੋਂ ਵੱਜ ਗਿਆ। ਤੇ ਆਖਰ ਫਿਰ ਹੁਣ ਪਹਿਲਾਂ ਸੁਰੱਖਿਆ ਹਟੀ ਤੇ ਹੁਣ ਉਹੀ ਸੁਰੱਖਿਆ ਵਰਦੀਆਂ ਵਾਲਿਆਂ ਨੇ ਹੀ ਸਮਝ ਲਓ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਵਿਜੀਲੈਂਸ ਲੈ ਗਈ। ਤੇ ਹੁਣ ਦੱਸਣ ਨੂੰ, ਗਾਉਣ ਨੂੰ, ਵਜਾਉਣ ਨੂੰ, ਕਹਿਣ ਨੂੰ ਹੋ ਗਿਆ ਕਿ ਦੇਖੋ ਜੀ ਅਸੀਂ ਤਾਂ ਐਂ ਕਾਰਵਾਈ ਕਰਦੇ ਹਾਂ। ਪਰ ਸਾਰਿਆਂ ਨੂੰ ਚੇਤੇ ਹੈ ਕਿ ਜੇ ਵਿਜੇ ਸਿੰਗਲਾ ਦੇ ਖਿਲਾਫ ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਆਹ ਫੜ ਲਿਆ ਜੀ, ਆਹ ਬੈਠਾ ਜੀ, 1% ਕਮਿਸ਼ਨ ਲੈਂਦਾ ਸੀ ਜਾਂ ਕਰਦਾ ਸੀ, ਆਹ ਹਟਾਤਾ ਜੀ ਮੰਤਰੀ ਤੋਂ, ਦੇਖੋ ਜੀ ਪੁਲਿਸ ਨੂੰ ਗ੍ਰਿਫਤਾਰ ਕਰਾਤਾ। ਅਦਾਲਤ 'ਚ ਕੇਸ ਕਿੱਥੇ ਖੜਿਆ? ਤੁਸੀਂ ਗਏ ਗਵਾਹੀ ਦੇਣ ਮੁੱਖ ਮੰਤਰੀ ਸਾਹਿਬ? ਅਮਿਤ ਰਤਨ ਫੜ ਲਿਆ, ਜਨਤਕ ਹੈ ਜੀ, ਵੀਡੀਓ ਹੈ ਜੀ, ਮੰਨ ਗਿਆ ਜੀ, ਹੋ ਗਿਆ ਜੀ, ਐਮਐਲਏ ਹੈਗਾ ਨਾ ਅਗਲਾ। ਆ ਵਿਜੇ ਸਿੰਗਲਾ ਦੇ ਪਰਿਵਾਰ ਦੇ ਵਿਆਹ 'ਚ ਹੁਣ ਸਾਰੇ ਤੁਸੀਂ ਕਿਵੇਂ ਮੂਹਰੇ ਹੋ ਫੋਟੋ ਖਿਚਾਉਂਦੇ ਸੀ? ਮਤਲਬ ਰਿਸ਼ਵਤਖੋਰ ਨਾਲ ਤੁਹਾਡਾ ਰਿਸ਼ਤਾ ਹੈ, ਤੁਹਾਡੀ ਮਿਲ ਵਰਤਣਾ ਉੱਠ ਬੈਠ ਹੈ। aamadmiparty ਨੇ ਜੇ ਐਕਸ਼ਨ ਲੈਣਾ ਸੀ ਤੇ ਜਿੱਦਾਂ ਹੀ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ, ਕਾਰਵਾਈ ਪਾਈ ਜਾਂ ਵਿਜੇ ਸਿੰਗਲਾ ਤੇ ਕਾਰਵਾਈ ਪਾਈ, ਅਮਿਤ ਰਤਨ ਤੇ ਪਾਈ, ਫਿਰ ਜਦੇ ਪਾਰਟੀ ਚੋਂ ਕਿਉਂ ਨਹੀਂ ਕੱਢੇ? ਵਿਧਾਨ ਸਭਾ ਦੀ ਮੈਂਬਰੀ ਕਿਉਂ ਨਹੀਂ ਖਾਰਜ ਕੀਤੀ? ਤੇ ਅੱਜ ਇਹਦੀ ਕਰ ਦੋ। ਸੋ ਇਹ ਸਾਰੇ ਸਵਾਲ ਵੀ ਨਾਲ ਜਨਾਬ ਖੜੇ ਨੇ। ਚਲੋ ਜੀ, ਹਾਈ ਕੋਰਟ ਵਾਲਾ ਮਾਮਲਾ ਤਾਂ ਆਪਾਂ ਦੇਖ ਹੀ ਲਿਆ। ਬੀਬੀਐਮਬੀ ਪੰਜਾਬ ਨੇ ਆਪਣੀ ਪੱਖ ਦਲੀਲ ਰੱਖਤੀ ਸੀ ਕਿ ਜੀ ਇਹ ਲੁਕੋ ਰਹੇ ਨੇ ਹਰਿਆਣੇ ਵਾਲੇ, ਕੇਂਦਰ ਜਾਣ ਕੇ ਧੱਕਾ ਕਰਦਾ ਜੀ, ਹੈ ਨਾ, ਇਸ ਲਈ ਸਾਡੇ ਨਾਲ ਤਾਂ ਇਹ ਧੱਕਾਸ਼ਾਹੀ ਹੈ। ਅਸੀਂ ਮੁੱਖ ਮੰਤਰੀ ਸਾਹਿਬ ਉਸ ਕੇਂਦਰੀ ਸੁਰੱਖਿਆ ਦਸਤੇ ਜਿਹੜੇ ਤਾਇਨਾਤ ਹੋਣੇ ਨੇ ਉਹਦੇ ਬਾਰੇ ਵੀ ਸਪਸ਼ਟ ਕਹਿ ਚੁੱਕੇ ਨੇ ਕਿ ਅਸੀਂ ਨਹੀਂ ਪੈਸਾ ਦੇਣਾ, ਇਹ ਤਾਇਨਾਤੀ ਸਾਨੂੰ ਨਹੀਂ ਮਨਜ਼ੂਰ, ਹੈ ਨਾ, ਕਿਉਂਕਿ ਗੱਲ ਪੰਜਾਬ ਦੇ ਸਿਰ ਪੈਣੀ ਹੈ। ਭਰਤੀ ਤੁਸੀਂ ਬੀਬੀਐਮਬੀ ਦੇ ਨਾਂ ਤੇ ਕਰ ਰਹੇ ਹੋ, ਬਜਟ ਤੁਸੀਂ ਪੰਜਾਬ ਦੇ ਖਾਤੇ ਚੋਂ ਲੈਣਾ, 60% ਅਸੀਂ ਉਹ ਦੇਣਾ, 296 ਬੰਦਿਆਂ 'ਚ ਪੰਜਾਬ ਦਾ ਵੀ ਕੋਈ ਭਰਤੀ ਨਹੀਂ ਹੋਣਾ, ਕੇਂਦਰ ਦੇ ਹੱਥ ਕੰਟਰੋਲ ਵੀ ਚਲਾ ਗਿਆ ਬੀਬੀਐਮਬੀ ਦਾ, ਤੇ ਉਹ ਤੋਂ ਬਾਅਦ ਹੁਣ ਭਾਖੜਾ ਡੈਮ ਦਾ ਵੀ ਕੰਟਰੋਲ ਚਲਾ ਗਿਆ ਤੇ ਸਾਡੀ ਜੇਬ ਜ਼ਰੂਰ ਕੱਟੀ ਜਾਣੀ ਆ। ਮੁੱਖ ਮੰਤਰੀ ਸਾਹਿਬ ਨੇ ਬਿਆਨੀ ਜ਼ਬਾਨੀ ਕਲਾਮੀ ਦਾ ਸਟੈਂਡ ਲਿਆ, ਪਰ ਅਦਾਲਤੀ ਪ੍ਰਕਿਰਿਆ ਚੋਂ ਕਿਵੇਂ ਖੜਨਗੇ, ਇਹ ਦੇਖਣ ਵਾਲੀ ਗੱਲ ਹੈ। ਦੂਸਰੇ ਪਾਸੇ ਉਹਨਾਂ ਨੇ ਨੀਤੀ ਆਯੋਗ ਦੀ ਗੱਲ ਕੀਤੀ ਹੈ ਕਿ ਮੈਂ ਨੀਤੀ ਆਯੋਗ ਦੇ ਵਿੱਚ ਸ਼ਨੀਵਾਰ ਨੂੰ ਬੈਠਕ ਹੈ, ਮੈਂ ਮੁੱਦਾ ਚੁੱਕੂੰਗਾ। ਚੁੱਕ ਵੀ ਦਓਗੇ ਮੁੱਦਾ? 1-1.5 ਮਿੰਟ ਦਾ ਚੁੱਕਿਆ ਮੁੱਦਾ ਕਿੰਨਾ ਕੁ ਸੁਣੂਗਾ ਕੇਂਦਰ? ਪਹਿਲਾਂ ਵੀ ਨੀਤੀ ਆਯੋਗ ਦੀ ਬੈਠਕ 'ਚ ਤੁਸੀਂ ਬਹੁਤ ਮੁੱਦੇ ਤੁਹਾਡੇ ਵੱਲੋਂ, ਤੁਹਾਡੇ ਨੁਮਾਇੰਦਿਆਂ ਵੱਲੋਂ ਚੁੱਕੇ ਜਾਂਦੇ ਰਹੇ। ਕੀ ਖੱਟ ਕੇ ਆਏ? ਪੇਂਡੂ ਵਿਕਾਸ ਫੰਡ ਮਿਲ ਗਿਆ? ਮੰਡੀਆਂ ਦਾ ਪ੍ਰਾਈਵੇਟਕਰਨ ਰੁਕ ਗਿਆ? ਜਿਹੜੇ ਸਰਕਾਰੀ ਗੋਦਾਮ ਸੀ ਉਹ ਸੈਲੋਆਂ 'ਚ ਬਦਲੇ ਨਾ ਅਗਲਿਆਂ ਨੇ? ਪਿੰਡ ਵਾਲਾ ਸਾਡਾ 7000 ਕਰੋੜ ਨਹੀਂ ਦਿੱਤਾ ਨਾ? ਤੇ ਇਸੇ ਤਰ੍ਹਾਂ ਸਕੂਲਾਂ ਕਾਲਜਾਂ 'ਚ ਫੱਟੇ ਬਦਲ, ਨਾਂ ਬਦਲਾ ਬਦਲ, ਅਗਲਿਆਂ ਨੇ ਤਾਂ ਵੀ ਪੈਸੇ ਭੇਜੇ? ਨਹੀਂ ਭੇਜੇ ਜਨਾਬ। ਸੋ ਕੇਂਦਰ ਜਿੱਥੇ ਧੱਕਾ ਕਰ ਰਿਹਾ, GST ਤੱਕ ਦੀ ਅਦਾਇਗੀ ਸਾਡੀ ਸਮੇਂ ਸਿਰ ਨਹੀਂ ਕਰਦਾ। ਇਸ ਲਈ ਉਹਨਾਂ ਪਹਿਲੂਆਂ ਤੇ ਚਾਰਜੋਈ ਵੀ ਨਹੀਂ ਹੋਈ ਤੇ ਹੁਣ BBMB ਵਾਲਾ ਨਵਾਂ ਕਲੇਸ਼ ਅਸੀਂ ਆਪਣੇ ਗਲ ਆਪ ਪਵਾਇਆ। ਜਿਹੜਾ ਮਸਲਾ ਅਧਿਕਾਰੀਆਂ ਦੇ ਪੱਧਰ ਦਾ ਸੀ, ਉਸ ਨੂੰ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਰਾਜਨੀਤਿਕ ਪੱਧਰ ਦਾ ਮੁੱਦਾ ਬਣਾ ਕੇ ਇੰਜ ਪੇਸ਼ ਕੀਤਾ ਕਿ ਜਿਵੇਂ ਮੈਂ ਲੜਾਈ ਜਿੱਤ ਲੈਣੀ ਹੈ। ਜਨਾਬ, 10 ਦਿਨਾਂ ਵਾਲਾ ਮੁੱਦਾ 2020 ਵਾਲਾ, 20 ਤਰੀਕ ਤੋਂ ਬਾਅਦ 21 ਤਰੀਕ ਤੋਂ ਪਾਣੀ ਜਾਣਾ ਸ਼ੁਰੂ ਹੋ ਗਿਆ ਉਹਨਾਂ ਨੂੰ। ਪਾਣੀ ਵੀ ਅਗਲੇ ਪੂਰਾ ਲੈ ਗਏ, ਉਹ ਪੂਰਾ ਕੀ ਲੈ ਗਏ, ਵੱਧ ਲੈ ਰਹੇ ਨੇ। ਪਹਿਲਾਂ ਵੀ 8 ਗੁਣਾ ਵੱਧ ਜਾਂਦਾ ਰਿਹਾ ਤੇ ਹੁਣ ਵੀ। ਤੇ BBMB ਵਾਲੇ ਰੱਖ ਰਖਾਅ ਵਾਲਾ ਪੈਸਾ 60% ਦੀ ਬਜਾਏ 100% ਸਾਤੋਂ ਲੈ ਗਏ ਪਿਛਲੇ 10-12 ਸਾਲਾਂ 'ਚ। ਉਹ 'ਚ ਤੁਹਾਡੇ ਵਾਲਾ ਵੀ ਸਮਾਂ ਆਉਂਦਾ, ਪਿਛਲੇ ਅਕਾਲੀ, BJP ਤੇ congress ਦਾ ਸਮਾਂ ਵੀ ਆਉਂਦਾ। ਤੇ ਇਸ ਸਾਰੀ ਪ੍ਰਕਿਰਿਆ 'ਚ ਹੁਣ ਅਗਲੇ ਕਹਿੰਦੇ ਅਸੀਂ ਕੇਂਦਰੀ ਸੁਰੱਖਿਆ ਬਲਾਂ ਦੇ ਹਵਾਲੇ ਕਰਨੀ ਹੈ ਜੀ, ਭਾਖੜਾ ਡੈਮ ਨੂੰ ਹਵਾਲੇ ਕਰ ਦੇਣਾ ਉਹਨਾਂ ਦੇ। ਤੇ ਇਸ ਦੇ ਉੱਤੇ ਮੁੱਖ ਮੰਤਰੀ ਸਾਹਿਬ ਕੋਈ ਉਸ ਤਰ੍ਹਾਂ ਦੀ ਲੜਾਈ ਛੇੜਦੇ, ਅਜੇ ਉਸ ਤਰ੍ਹਾਂ ਦੀ ਇਕੱਤਰਤਾ ਕਰਦੇ, ਕੋਈ ਸੈਸ਼ਨ ਬੁਲਾਉਂਦੇ, ਕੋਈ ਸਰਬਦਲ ਦੀ ਬੈਠਕ ਬੁਲਾਉਂਦੇ, ਨਜ਼ਰ ਤਾਂ ਨਹੀਂ ਆਉਂਦੇ, ਨਾ ਟੈਂਟ ਲਾਉਂਦੇ, ਨਾ ਧਰਨਾ ਲਾਉਂਦੇ ਅਜੇ ਨਜ਼ਰ ਆਉਂਦੇ ਨੇ। ਹਾਂ, ਪਰ ਇੱਕ ਰਾਜ਼ ਜ਼ਰੂਰ ਖੁੱਲਿਆ। ਰਾਜ਼ ਇਹ ਖੁੱਲਿਆ ਕਿ ਵੀ ਇਹ ਕੰਮ ਤਾਂ ਕੈਪਟਨ ਦੀ ਸਰਕਾਰ ਸਮੇਂ ਹੀ ਹੋ ਗਿਆ ਸੀ। ਕੇਂਦਰੀ ਸੁਰੱਖਿਆ ਦਸਤੇ ਤਾਇਨਾਤ ਕਰਨ ਵਾਲਾ ਫੈਸਲਾ modi ਸਰਕਾਰ ਨੇ ਕੈਪਟਨ ਦੇ ਰਾਜ 'ਚ ਕਰ ਲਿਆ ਸੀ ਕਹਿੰਦੇ। ਇਹ 2021 ਦੀ ਗੱਲ ਆ ਰਹੀ ਹੈ ਜੀ ਸਾਹਮਣੇ। 23 ਜੁਲਾਈ 2021 ਨੂੰ 238ਵੀਂ ਮੀਟਿੰਗ ਵਿੱਚ ਭਾਖੜਾ ਡੈਮ ਪ੍ਰੋਜੈਕਟ, ਬਿਆਸ ਡੈਮ ਪ੍ਰੋਜੈਕਟ ਅਤੇ ਬਿਆਸ ਸਤਲੁਜ ਲਿੰਕ ਪ੍ਰੋਜੈਕਟ ਤੇ ਕੇਂਦਰੀ ਬਲਾਂ ਦੀ ਤਾਇਨਾਤੀ ਨੂੰ ਹਰੀ ਝੰਡੀ ਮਿਲ ਗਈ ਸੀ। ਇਹ ਤਾਂ 2021 ਦਾ ਹੋਇਆ ਫੈਸਲਾ ਹੈ। ਇਹ ਤੋਂ ਪਹਿਲਾਂ ਮੀਟਿੰਗ ਹੁੰਦੀ ਹੈ ਉਹਨਾਂ ਦੀ ਬਕਾਇਦਾ 19 ਮਾਰਚ 2021 ਨੂੰ, ਫਿਰ ਉਹ 237ਵੀਂ ਮੀਟਿੰਗ ਸੀ, ਫਿਰ ਉਹ 238ਵੀਂ ਮੀਟਿੰਗ ਹੈ 23 ਜੁਲਾਈ 2021 ਨੂੰ। ਸੋ ਕੇਂਦਰ 'ਚ modi ਦੀ ਸਰਕਾਰ ਤੇ ਪੰਜਾਬ 'ਚ ਕੈਪਟਨ ਅਮਰਿੰਦਰ ਵਾਲੀ congress ਸਰਕਾਰ, ਉਸ ਸਮੇਂ ਫੈਸਲਾ ਹੋ ਗਿਆ ਸੀ। ਹੁਣ ਉਸ ਨੂੰ ਇਹ ਕਹਿੰਦੇ ਜੀ ਅਮਲੀ ਜਾਮਾ ਪਹਿਨਾਇਆ ਜਾ ਰਿਹਾ। ਬਈ congress ਦੇ ਰਾਜ ਦੇ ਵਿੱਚ ਤਾਂ ਕੈਪਟਨ ਪਾਣੀਆਂ ਦੇ ਰਾਖੇ ਵੀ ਬਣ ਰਹੇ ਸੀ, ਪਰ ਉਹ ਪਾਣੀਆਂ ਦਾ ਰਾਖਾ ਵੀ ਪੰਜਾਬ ਨੇ ਪ੍ਰਵਾਨ ਨਹੀਂ ਨਾ ਕੀਤਾ। ਅਗਲੀ ਵਾਰ ਚੋਣ ਤਾਂ ਨਹੀਂ ਜਿੱਤੇ ਨਾ, ਕਿਉਂਕਿ ਉਸ ਫੈਸਲਿਆਂ 'ਚ ਜਿਨ੍ਹਾਂ 'ਚ ਇਹ ਦਿਖਾਇਆ ਕਿ ਲਓ ਮੈਂ ਤਾਂ ਆਪਣੀ ਹਾਈ ਕਮਾਂਡ ਦੀ ਪਰਵਾਹ ਨਹੀਂ ਕਰਦਾ, ਮੈਂ ਰੱਦ ਕਰਤੇ, ਮੈਂ ਕਰਤੇ, ਉਹ ਕੈਪਟਨ ਅਮਰਿੰਦਰ ਸਿੰਘ 78, 79, 80 ਜਿਹੜੀਆਂ ਧਾਰਾਵਾਂ ਨੇ ਉਹਨਾਂ ਦਾ ਹੀ ਨਵਾਂ ਕਲੇਸ਼ ਪਾ ਕੇ ਸਾਡੇ ਲਈ। ਤਾਂ ਜਿਹੜਾ ਪਾਣੀ ਜਾ ਰਿਹਾ ਕਿ ਹਰਿਆਣੇ ਨੂੰ ਇੰਨਾ ਜੀ, ਰਾਜਸਥਾਨ ਨੂੰ ਇੰਨਾ ਜੀ, ਦਿੱਲੀ ਨੂੰ ਇੰਨਾ ਜੀ, ਤੁਸੀਂ ਉਹਦੇ ਤੇ ਵਿਧਾਨ ਸਭਾ 'ਚ ਮੋਹਰ ਲਾ ਗਏ। ਹੁਣ ਤੱਕ ਤਾਂ ਇਹ ਸੀ ਕਿ ਸਾਡੇ ਨਾਲ ਧੱਕਿਆ ਜੀ ਉਹ ਵੀ, ਕਿਉਂਕਿ ਰਿਪੇਰੀਅਨ ਲਾਅ ਦੇ ਹਿਸਾਬ ਨਾਲ ਉਹਦੇ ਵਿੱਚ ਨਹੀਂ ਆਉਂਦੇ, ਤੇ ਜਾਂ ਤਾਂ ਉਹ ਅਦਾ ਕਰਨ, ਅਦਾਇਗੀ ਕਰਨ ਤੇ ਉਹਦੇ ਮੁੱਲ ਤਾਰਨ, ਪਰ ਉਹ ਪਾਣੀ ਵੀ ਲੈ ਰਹੇ ਨੇ, ਨਖਰਾ ਵੀ ਦਿਖਾ ਰਹੇ ਨੇ, ਧੌਂਸ ਵੀ ਦਿਖਾ ਰਹੇ ਨੇ, ਅਦਾਇਗੀ ਵੀ ਨਹੀਂ ਕਰ ਰਹੇ। ਤੇ ਪਾਣੀਆਂ ਦੇ ਰਾਖੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਵਿਧਾਨ ਸਭਾ 'ਚ ਇਸ ਗੱਲ ਤੇ ਮੋਹਰ ਲੱਗੀ, ਜਿਹੜਾ ਜਾਂਦਾ ਜੀ ਉਹ ਜਾਂਦਾ ਰਹੂਗਾ। ਮਤਲਬ ਤੁਸੀਂ ਉਹਨੂੰ ਲੀਗਲ ਕਰਤਾ, ਤੁਸੀਂ ਉਹਨੂੰ ਕਾਨੂੰਨੀ ਮਾਨਤਾ ਦੇਤੀ, ਵਿਧਾਨ ਸਭਾ ਦੀ ਮਾਨਤਾ ਦੇਤੀ ਕਿ ਇਹ ਤਾਂ ਜਾਂਦਾ ਰਹੂਗਾ ਜੀ, ਇਹ ਤੋਂ ਬਿਨਾਂ ਨਹੀਂ ਤੁਪਕਾ ਜਾਣ ਦਿਆਂਗੇ। ਇਹੀ ਕੰਮ ਤੁਸੀਂ ਕਰ ਰਹੇ ਹੋ ਜਨਾਬ। ਤੇ ਇਸ ਲਈ ਉਸ ਸਮੇਂ ਜੇ ਉਹ ਗਲਤ ਹੋਇਆ, ਤੁਸੀਂ ਤਾਂ ਉਹਨੂੰ ਵੀ ਦਰੁਸਤ ਨਹੀਂ ਕੀਤਾ। ਜੇ ਉਸ ਸਮੇਂ BBMB ਤੇ ਕੇਂਦਰੀ ਸੁਰੱਖਿਆ ਦਸਤੇ ਡੈਮਾਂ ਤੇ ਤਾਇਨਾਤ ਕਰਨ ਦਾ ਫੈਸਲਾ 2021 ਦਾ, ਤੇ ਫਿਰ ਤੁਹਾਡੇ ਕੋਲ ਜਾਣਕਾਰੀ ਹੋਣੀ ਚਾਹੀਦੀ ਸੀ। ਤੁਸੀਂ ਪਾਣੀਆਂ ਦੇ ਮਸਲੇ ਤੇ ਵਿਸ਼ੇਸ਼ ਇੱਕ ਰੋਜ਼ਾ ਜਿੱਦਣ ਸੈਸ਼ਨ ਬੁਲਾਇਆ ਉਸ ਦਿਨ ਰੱਦ ਕਰਦੇ ਵੀ। ਹੁਣ ਕਰ ਦੋ ਜਨਾਬ, ਡੁੱਲੇ ਬੇਰਾਂ ਦਾ ਕੀ ਵਿਗੜਿਆ? ਬੁਲਾਓ ਫਿਰ ਸੈਸ਼ਨ, 78, 79, 80 ਧਾਰਾ ਦਾ ਮਾਮਲਾ ਨਿਬੇੜੋ, ਨਿਬੇੜੋ ਇਹ ਮਾਮਲਾ ਕਿ BBMB ਤੇ ਕੰਟਰੋਲ, ਭਾਖੜਾ ਡੈਮਾਂ ਤੇ ਕੰਟਰੋਲ, ਪੰਜਾਬ ਦੇ ਸਾਰੇ ਡੈਮਾਂ ਤੇ ਕੰਟਰੋਲ ਸਾਡਾ ਰਹੂਗਾ। ਲਿਆਓ ਬਿੱਲ, ਇੱਕ ਵਾਰ ਭੇਜੋ ਰਾਜਪਾਲ ਨੂੰ, ਵਾਪਸ ਭੇਜੂਗਾ, ਦੂਸਰੀ ਵਾਰ ਭੇਜੋ। ਫਿਰ ਸੁਪਰੀਮ ਕੋਰਟ ਦਾ ਹੁਕਮ ਪਿਆ ਨਾ ਕਿ ਜਾਂ ਤਾਂ ਹਾਂ ਕਰਨੀ ਪਊ ਜਾਂ ਰਾਸ਼ਟਰਪਤੀ ਸਾਹਿਬ ਕੋਲ ਭੇਜਣਾ ਪਊ, ਤੇ ਰਾਸ਼ਟਰਪਤੀ ਕੋਲ ਵੀ 3 ਮਹੀਨੇ ਚ ਹੋਣਾ ਹੈ ਨਿਬੇੜਾ। ਕਰੋ ਤਾਂ ਸਹੀ, ਨਹੀਂ ਕਰਨਾ ਤੁਸੀਂ। ਸਵਾਲ ਤਾਂ ਇੱਥੇ ਹੀ ਖੜਾ। ਤੁਸੀਂ ਬਿਆਨਬਾਜ਼ੀ ਦੀ ਲੜਾਈ ਲੜ ਰਹੇ ਹੋ, ਰਾਜਨੀਤਿਕ ਤੇ ਕਾਨੂੰਨੀ ਲੜਾਈ ਇਸ ਪਹਿਲੂ ਤੇ ਨਹੀਂ ਲੜ ਰਹੇ ਜਿਹੜੀ ਲੜਨੀ ਬਣਦੀ ਹੈ। ਚਲੋ, congress ਦਾ ਇਸ ਮਸਲੇ 'ਚ ਤਾਂ ਰਾਜ ਖੁੱਲ੍ਹ ਗਿਆ ਕਿ ਕੇਂਦਰ 'ਚ bjp ਤੇ ਪੰਜਾਬ 'ਚ congress ਦੀ ਸਰਕਾਰ, ਜਿਨ੍ਹਾਂ ਦੇ ਰਾਜ ਦੇ ਵਿੱਚ ਇਹ ਮੋਹਰ ਲੱਗੀ ਸੀ ਉਸ ਸਮੇਂ ਉਹ ਚੁੱਪ ਵੱਟ ਗਏ, ਤੇ ਹੁਣ ਤੁਸੀਂ ਵੀ ਰੌਲਾ ਪਾਉਣਾ ਕਰਨਾ ਤੁਸੀਂ ਵੀ ਕੁਛ ਨਹੀਂ। ਪਰ congress ਦਾ ਇੱਕ ਹੋਰ ਰਾਜ ਵੀ ਖੁੱਲ੍ਹ ਰਿਹਾ। ਜਿਹੜਾ ਸਵਾਲ rahulgandhi ਨੇ ਭਾਰਤੀ ਜਨਤਾ ਪਾਰਟੀ ਨੂੰ ਕੀਤਾ ਕਿ ਵੀ ਤੁਹਾਡਾ ਵਿਦੇਸ਼ ਮੰਤਰੀ ਜੈ ਸ਼ੰਕਰ ਕਿਉਂ ਇਹ ਗੱਲ ਕਹਿ ਰਿਹਾ ਕਿ ਦੱਸ ਕੇ ਫੌਜੀ ਕਾਰਵਾਈ ਹੁੰਦੀ ਹੁੰਦੀ ਹੈ, ਤੁਸੀਂ ਇਤਲਾਹ ਕਿਉਂ ਦਿੱਤੀ? ਤੁਸੀਂ ਇਹ ਕਿਉਂ, ਉਹਨਾਂ ਦਾ ਬਿਆਨ ਸੀਗਾ ਕਿ ਅਸੀਂ ਪਹਿਲਾਂ ਦੱਸਤਾ ਸੀਗਾ ਉਹਨਾਂ ਨੂੰ ਕਿ ਅਸੀਂ ਆਹ ਟਿਕਾਣਿਆਂ ਤੇ ਛਾਪੇਮਾਰੀ, ਕਾਰਵਾਈ ਕਰਨੀ ਆ, ਬੰਬਾਰੀ ਕਰਨੀ ਆ, ਸੋ ਇਸ ਲਈ ਮਿਸ਼ਨ ਸੰਦੂਰ ਬਾਰੇ ਕਹਿੰਦੇ ਜਾਣਕਾਰੀ ਦੇ ਦਿੱਤੀ ਸੀ। ਬਾਅਦ ਚੋਂ ਇਹ ਵੀ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਵਿਦੇਸ਼ ਸਕੱਤਰ ਨੇ, ਮਿਸ਼ਰੀ ਹੋਰਾਂ ਨੇ, ਕਿ ਨਹੀਂ ਜੀ, ਉਹਨਾਂ ਦਾ ਕਹਿਣ ਦਾ ਭਾਵ ਤਾਂ ਇਹ ਸੀ ਕਿ ਜਦੋਂ ਅਸੀਂ ਕਾਰਵਾਈ ਕਰਤੀ, ਉਹ ਤੋਂ ਬਾਅਦ ਉਹਨਾਂ ਨੂੰ ਦੱਸਿਆ ਗਿਆ ਕਿ ਅਸੀਂ ਤਾਂ ਆਹੀ ਕਾਰਵਾਈ ਕਰਨੀ ਸੀ, ਇਹੀ ਕੀਤੀ, ਅਸੀਂ ਤੁਹਾਡੇ ਟਿਕਾਣੇ ਨਹੀਂ ਛੇੜੇ, ਅਸੀਂ ਤੁਹਾਡੀ ਆਮ ਜਨਤਾ ਨੂੰ ਨਹੀਂ ਛੇੜਿਆ। ਪਰ ਇਸ ਮਸਲੇ ਤੇ ਮੁਲਕ 'ਚ ਪੂਰੀ ਚਰਚਾ ਹੈ। modi ਜੀ ਸਰਬਦਲ ਦੀ ਬੈਠਕ 'ਚ ਨਹੀਂ ਆਉਂਦੇ, modi ਜੀ ਇਸ ਮਸਲੇ ਤੇ ਸੈਸ਼ਨ ਨਹੀਂ ਬੁਲਾਉਂਦੇ, ਆਪਣੇ ਨੁਮਾਇੰਦਿਆਂ ਨੂੰ, ਆਪਣੇ ਚੁਣੇ ਸੰਸਦ ਮੈਂਬਰਾਂ ਨੂੰ, ਆਪਣੇ ਮੁਲਕ ਨੂੰ ਤਾਂ ਜਾਣਕਾਰੀ ਨਹੀਂ ਦੇ ਰਹੇ ਪੂਰੀ। ਬਿਆਨ 'ਚ ਚਾਹੇ ਕਹੀ ਜਾਓ, "मेरी रगों में अब खून नहीं, संदूर, गर्म संदूर दौड़ता है", ਹੈ ਨਾ? ਇਹ ਕਹਿਣਾ ਬਹੁਤ ਠੀਕ ਹੈ, ਡਾਇਲੋਗ ਚੱਲ ਜਾਣਗੇ, ਪਰ ਤੁਸੀਂ ਆਪਣੇ ਨਾਗਰਿਕਾਂ ਨੂੰ ਜਾਣਕਾਰੀ ਨਹੀਂ ਦੇ ਰਹੇ ਪੂਰੀ ਸੱਚਾਈ ਦੀ। ਮੁਲਕਾਂ 'ਚ ਜਾ ਕੇ ਭੇਜ ਰਹੇ ਹੋ ਜੀ, ਆਹ ਅਸੀਂ ਵਫਦ ਭੇਜਤਾ ਜੀ, ਸੰਸਦ ਮੈਂਬਰਾਂ ਨੂੰ ਜਾਣਕਾਰੀ ਦੇ ਕੇ ਆਊ। ਹੁਣ ਇਹ ਸਾਰੇ ਵਰਤਾਰੇ 'ਚ ਜਿਹੜਾ ਸਵਾਲ ਇਹ ਵੱਡਾ ਬਣ ਰਿਹਾ ਸੀ ਕਿ ਤੁਸੀਂ ਪਾਕਿਸਤਾਨ ਨੂੰ ਜਾਣਕਾਰੀ ਪਹਿਲਾਂ ਕਿਉਂ ਦਿੱਤੀ, ਉਸ ਮਸਲੇ ਤੇ ਹੁਣ ਭਾਜਪਾ ਦੇ ਮੈਂਬਰ ਪਾਰਲੀਮੈਂਟ ਨੇ ਜੀ ਨਿਸ਼ੀਕਾਂਤ ਦੁਬੇ, ਉਹ ਕਹਿੰਦੇ ਵੀ ਇਹ ਤਾਂ 1994 ਚ ਸਮਝੌਤਾ ਹੋਇਆ ਵਾ ਪਾਕਿਸਤਾਨ ਔਰ ਭਾਰਤ ਦਾ। 1994 ਚ congress ਨੇ ਪਾਕਿਸਤਾਨ ਨਾਲ ਇਹ ਸਮਝੌਤਾ ਕੀਤਾ ਸੀ ਭਾਰਤ ਦਾ ਕਿ ਵੀ ਜਿਹੜੀ ਵੀ ਫੌਜ ਮੂਵਮੈਂਟ ਹੋਊਗੀ, ਉਹਦੀ ਜਾਣਕਾਰੀ ਆਪਾਂ ਇੱਕ ਦੂਜੇ ਨੂੰ ਦਿਆ ਕਰਾਂਗੇ। ਦੇਸ਼ ਧਰੋਹ ਤਾਂ ਇਹ ਸੀ। ਭਾਜਪਾ ਸੰਸਦ ਮੈਂਬਰ ਨੇ ਨਿਸ਼ੀਕਾਂਤ ਦੁਬੇ, ਉਹ ਕਹਿੰਦੇ ਕਿ ਜਾਣਕਾਰੀ ਸ਼ੇਅਰ ਕਰਨਾ, ਇਹ ਸਮਝੌਤਾ 1994 ਚ congress ਸਰਕਾਰ ਦੇ ਸਮੇਂ ਹੋਇਆ ਤੇ ਇਸ ਲਈ ਕਹਿੰਦੇ ਅਸਲੀ ਦੇਸ਼ ਧਰੋਹੀ ਤਾਂ ਕਾਂਗਰਸੀ ਨੇ। ਨਿਸ਼ੀਕਾਂਤ ਦੁਬੇ ਦਾ ਕਹਿਣਾ ਕਿ 1991 ਚ congress ਨੇ ਚੰਦਰ ਸ਼ੇਖਰ ਦੀ ਅਗਵਾਈ ਵਾਲੀ ਸਰਕਾਰ ਨੂੰ ਸਮਰਥਨ ਦਿੱਤਾ ਸੀ। ਤਦ ਭਾਰਤ ਪਾਕਿਸਤਾਨ ਵਿਚਾਲੇ ਇੱਕ ਸਮਝੌਤਾ ਹੋਇਆ ਸੀ, ਜਿਹੜਾ 1994 ਦੇ ਵਿੱਚ ਪੀਵੀ ਨਰਸਿਮਹਾ ਰਾਓ ਦੀ ਸਰਕਾਰ ਦੇ ਸਮੇਂ ਇੰਪਲੀਮੈਂਟ ਹੋਇਆ, ਲਾਗੂ ਹੋਇਆ। ਇਸ ਸਮਝੌਤੇ ਦੇ ਤਹਿਤ ਦੋਵਾਂ ਮੁਲਕਾਂ ਵਿਚਾਲੇ ਫੌਜ, ਹਵਾਈ ਫੌਜ, ਉਹਦੀ ਕੋਈ ਮੂਵਮੈਂਟ, ਦਰਿਆਈ ਫੌਜ, ਉਹਦਾ ਕੋਈ ਐਕਸ਼ਨ ਪਲਾਨ, ਉਹ ਸਾਰਾ ਵੀ, ਚਾਹੇ ਹਵਾਈ ਹੈ, ਚਾਹੇ ਸਮੁੰਦਰੀ ਹੈ ਤੇ ਚਾਹੇ ਸਾਡੀ ਆਰਮੀ ਹੈ, ਉਹਨਾਂ ਦੀ ਜਿਹੜੀ ਵੀ ਕੋਈ ਮੂਵਮੈਂਟ ਹੋਊਗੀ, ਜਿੱਥੇ ਵੀ ਤੈਨਾਤੀ ਹੋਊਗੀ, ਉਹਦਾ ਇੱਕ ਦੂਜੇ ਨਾਲ ਕਹਿੰਦੇ ਆਦਾਨ ਪ੍ਰਦਾਨ ਹੋਊਗਾ। ਇਹ ਤਾਂ ਸਮਝੌਤਾ 1991 ਚ ਹੋਇਆ ਸੀ, 94 ਚ ਇੰਪਲੀਮੈਂਟ ਹੋਇਆ। ਸੋ ਇਸ ਲਈ ਤਾਂ congress ਦੇ ਰਾਜ ਦਾ ਹੈ। ਹੁਣ ਇਸ ਸਮਝੌਤੇ ਤਹਿਤ ਜਾਣਕਾਰੀ ਦਿੱਤੀ ਹੈ ਤੁਸੀਂ। congress ਕਹਿੰਦੀ ਨਹੀਂ ਜੀ, ਇਹ ਸਮਝੌਤਾ ਸ਼ਾਂਤੀ ਦੇ ਦੌਰ 'ਚ ਹੁੰਦਾ ਹੈ, ਜੰਗ ਦੇ ਵਿੱਚ ਇਹ ਕੰਡੀਸ਼ਨਾਂ ਨਹੀਂ ਰਹਿੰਦੀਆਂ, ਜੰਗ ਦੇ ਸਮੇਂ ਜਾਣਕਾਰੀ ਕਿਉਂ?
ਮੈਂ ਕਹਿੰਦਾ ਜਨਾਬ, ਜੇ ਤੁਸੀਂ ਸਰਜੀਕਲ ਸਟ੍ਰਾਈਕ ਜਾਂ ਉਸ ਤੋਂ ਪਹਿਲਾਂ, ਹੈ ਨਾ, ਜਿਹੜੇ ਦੂਸਰੇ ਸਾਰੀ ਕਾਰਵਾਈ ਹੁੰਦੀਆਂ ਵਾਜਪਾਈ ਦੇ ਰਾਜ ਦੇ ਵਿੱਚ ਵੀ, ਹੈ ਨਾ, ਉਹ ਸਾਰਾ ਕਾਰਗਲ ਵਾਲੀ ਤੇ ਫਿਰ ਆ ਏਅਰ ਸਟ੍ਰਾਈਕ, ਇਹ ਪਹਿਲਗਾਮ ਵਾਲੇ ਘਟਨਾ ਤੋਂ ਬਾਅਦ, ਪੁਲਵਾਮਾ ਵਾਲੇ ਮਸਲੇ ਤੋਂ ਬਾਅਦ, ਇਹ ਸਾਰੀਆਂ ਕਾਰਵਾਈਆਂ 'ਚ ਜੇ ਤੁਹਾਨੂੰ ਪਤਾ ਸੀ ਕਿ ਸਮਝੌਤਾ ਸਾਡੇ ਲਈ ਗਲਤ ਹੈ ਤੇ ਤੁਸੀਂ ਰੱਦ ਕਰ ਲੈਂਦੇ ਭਾਈ। ਆ ਗਿਆ ਨਾ ਉਹੀ ਫਾਰਮੂਲਾ ਪੰਜਾਬ ਵਾਲਾ ਕਿ congress ਨੇ ਜੇ ਗਲਤ ਕੀਤਾ, ਲੋਕਾਂ ਨੇ ਹਰਾਏ, ਸੈਂਟਰ 'ਚ ਵੀ ਪਰੇ ਕੀਤੇ, ਸੂਬੇ 'ਚ ਵੀ ਪਰੇ ਕਰਤੇ, ਪਰ ਜੇ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਲਿਆਏ, ਦਿੱਲੀ 'ਚ modi ਜੀ, ਕੇਂਦਰ 'ਚ ਤੁਹਾਨੂੰ ਲਿਆਏ, ਤੇ ਕਰੋ ਨਾ ਫਿਰ ਗਲਤ ਫੈਸਲੇ ਨੂੰ ਰੱਦ ਕਿਉਂ ਰੱਖਿਆ ਵਾ ਇਹ? ਤੁਸੀਂ ਇੰਨੇ ਕੂਲੇ ਹੋ ਕਿ ਇਸ ਲਈ ਜੀ ਇਹ ਫੈਸਲਾ ਸੀ, ਇਸ ਲਈ ਅਸੀਂ ਦੱਸਤਾ। ਇਹ ਤਾਂ ਤੁਸੀਂ ਬਾਅਦ ਚੋਂ ਕਾਗਜ਼ ਪੱਤਰ ਫਰੋਲੇ ਨੇ ਜਨਾਬ, ਤਾਂ ਦੂਬੇ ਜੀ ਬੋਲ ਰਹੇ ਨੇ। ਤੇ congress ਕਹੀ ਜਾਂਦੀ ਹੈ, ਨਹੀਂ ਜੀ, ਇਹ ਤਾਂ ਸਿਰਫ ਸ਼ਾਂਤੀ ਦੇ ਦੌਰ ਸੀ, ਜੰਗ ਦੇ ਸਮੇਂ ਨਹੀਂ ਸੀ, ਇਹ ਗਲਤ ਬਿਆਨੀ ਹੈ ਜੀ। ਕਰੀ ਜਾਓ ਭਾਈ ਜੋ ਮਰਜ਼ੀ ਕਹਾਣੀ ਹੈ, ਪਰ ਸਵਾਲ ਤਾਂ ਤੁਹਾਡੇ ਤੇ ਵੀ ਖੜਾ। ਸੋ ਪੰਜਾਬ ਦੀ congress ਵੀ, ਸੈਂਟਰ ਦੀ congress ਵੀ, ਉਹ ਵੀ ਸਵਾਲਾਂ ਦੇ ਘੇਰੇ 'ਚ ਹੈ, ਪਰ ਉਹਨਾਂ ਦੇ ਸਵਾਲਾਂ ਦੇ ਘੇਰੇ 'ਚ ਹੋਣ ਦੇ ਨਾਲ ਨਾਲ ਸੱਤਾਧਾਰੀ ਧਿਰ ਆਪਣੇ ਆਪ ਨੂੰ ਮਾਫ ਕਰਾ ਕੇ ਨਹੀਂ ਨਿਕਲ ਸਕਦੀ ਪਤਲੀ ਗਲੀ। ਸੋ ਪੰਜਾਬ ਸਰਕਾਰ ਦੀ ਵੀ ਜਵਾਬਦੇਹੀ ਆ ਤੇ ਕੇਂਦਰ 'ਚ bjp ਸਰਕਾਰ ਦੀ ਵੀ ਜਵਾਬਦੇਹੀ ਆ। ਪੰਜਾਬ ਦੇ ਮੁੱਦੇ ਤੇ ਵੀ ਤੇ ਦੇਸ਼ ਦੇ ਮੁੱਦੇ ਤੇ ਵੀ ਸਰਕਾਰ ਦੀ ਜਵਾਬਦੇਹੀ ਵੱਡੀ ਹੁੰਦੀ ਆ। ਤੁਸੀਂ ਇਹਨਾਂ ਗਲਤੀਆਂ ਨੂੰ ਦਰੁਸਤ ਕਰ ਲਓ ਜਨਾਬ, ਬੁਲਾ ਲਓ ਤੁਸੀਂ ਸੰਸਦ, ਨਾਲੇ ਸਾਰੇ ਮੁਲਕ ਨੂੰ ਜਾਣਕਾਰੀ ਦੇ ਦਿਓ, ਨਾਲੇ ਆਹ ਗਲਤ ਫੈਸਲੇ ਨੂੰ ਰੱਦ ਕਰ ਲਓ, ਕਰੋ ਨਾ ਕੁਛ। ਸਵਾਲ ਤਾਂ ਇੱਥੇ ਖੜਾ। ਚਲੋ ਜੀ, ਜਾਂਦੇ ਜਾਂਦੇ ਇੱਕ ਹੋਰ ਅਹਿਮ ਪਹਿਲੂ ਤੇ ਆਪਾਂ ਨਜ਼ਰਸਾਨੀ ਕਰ ਲਈਏ। ਈਡੀ, ਕੇਂਦਰ ਦੇ ਅਧੀਨ ਜਿੰਨੀਆਂ ਵੀ ਏਜੰਸੀਆਂ ਨੇ, ਈਡੀ, ਸੀਬੀਆਈ, ਇਨਕਮ ਟੈਕਸ, ਉਹ ਸਾਰੀਆਂ ਸਰਕਾਰੀ ਟੂਲ ਬਣ ਕੇ ਕੰਮ ਕਰਦੀਆਂ ਨੇ। ਪਹਿਲਾਂ congress ਦੇ ਰਾਜ 'ਚ ਵੀ ਇਹ ਵਰਤਾਰਾ ਰਿਹਾ, ਇਹਨਾਂ ਦੇ ਰਾਜ 'ਚ ਵੀ ਹੈ, ਚੋਣ ਕਮਿਸ਼ਨ ਤੱਕ ਇਸ ਸਥਿਤੀ 'ਚ ਹੈ। ਸੋ ਪਰ ਈਡੀ ਖੂਬ ਚਰਚਾ 'ਚ ਹੁੰਦੀ ਹੈ। ਮਤਲਬ ਇੰਨਾ ਖੁੱਲ੍ਹਾ ਹੱਥ ਦੇਤਾ ਕਿ ਵੀ ਸੂਬੇ ਦਾ ਕੋਈ ਮਸਲਾ ਹੋਵੇ, ਈਡੀ ਆਪਣੇ ਆਪ ਟੇਕ ਓਵਰ ਕਰ ਲੈਂਦੀ ਹੈ ਕਿ ਜੀ ਇਹ ਤਾਂ ਮਾਮਲਾ ਸਾਡੇ ਉਹਦੇ 'ਚ ਆਉਂਦਾ ਹੈ, ਮਨੀ ਲਾਂਡਰਿੰਗ ਦਾ ਮਾਮਲਾ ਬਣ ਗਿਆ ਜੀ, ਅਸੀਂ ਦੇਖਾਂਗੇ। ਪਰ ਸਕਸੈਸ ਰੇਟ ਕਿੰਨਾ ਕੁ ਹੈ ਜਨਾਬ? ਮਤਲਬ ਕਾਰਵਾਈ ਹੁੰਦੀ ਦਿਖਦੀ ਹੈ, ਗ੍ਰਿਫਤਾਰੀ ਹੁੰਦੀ ਦਿਖਦੀ ਹੈ, ਕੇਸ ਚੱਲਦਾ ਦਿਖਦਾ, ਉਹ ਤੋਂ ਬਾਅਦ ਕਦੋਂ ਖਾਰਜ ਹੋ ਗਿਆ, ਕਦੋਂ ਸਬੂਤ ਮੁੱਕੇ, ਕੁਝ ਨਹੀਂ ਪਤਾ ਲੱਗਦਾ। ਮਤਲਬ 100 ਪਿੱਛੇ ਦੋ ਚਾਰ ਕੇਸ ਨੇ ਜਿਨ੍ਹਾਂ 'ਚ ਜਾ ਕੇ ਫੈਸਲਾ ਕੁੱਲ ਤੇ ਜਾ ਕੇ ਸਥਿਤੀ ਖੜਦੀ ਹੈ। ਬਾਕੀ ਤਾਂ ਬੰਦਾ ਹੀ ਪਤਾ ਨਹੀਂ ਭਾਈ ਹੁਣ ਦੂਜੀ ਤਰ੍ਹਾਂ ਬਰੀ ਹੁੰਦੇ ਨੇ ਕੇਸ, ਉਵੇਂ ਬਰੀ ਹੁੰਦੇ ਨੇ, ਇਹ ਤਾਂ ਹੁਣ ਰੱਬ ਜਾਣੇ ਜਾਂ ਤੁਸੀਂ ਜਾਣੋ। ਪਰ ਈਡੀ ਜਿਸ ਤਰ੍ਹਾਂ ਹੱਦ ਬੰਨੇ ਟੱਪਦੀ ਜਾ ਰਹੀ ਆ, ਜਿਸ ਤਰ੍ਹਾਂ ਫੈਡਰਲ ਢਾਂਚੇ ਨੂੰ, ਸੰਘੀ ਢਾਂਚੇ ਨੂੰ ਢਾਹ ਲਾਉਂਦੀ ਜਾ ਰਹੀ ਆ, ਸੂਬਿਆਂ ਦੇ ਅਧਿਕਾਰ ਖੇਤਰਾਂ ਤੇ ਖੋਰਾ ਲਾਉਂਦੀ ਜਾ ਰਹੀ ਆ, ਉਸ ਨੂੰ ਲੈ ਕੇ ਸ਼ਾਇਦ ਰਾਜਨੀਤਿਕ ਧਿਰਾਂ ਤਾਂ ਨਹੀਂ ਉਸ ਦਮ ਨਾਲ ਬੋਲ ਪਾ ਰਹੀਆਂ, ਪਰ ਸੁਪਰੀਮ ਕੋਰਟ ਨੇ ਝੰਡਾ ਗੱਡਤਾ। ਮਾਨਯੋਗ ਸੁਪਰੀਮ ਕੋਰਟ ਨੇ ਈਡੀ ਨੂੰ ਸਪਸ਼ਟ ਕਿਹਾ ਕਿ ਤੁਸੀਂ ਸਾਰੀਆਂ ਹੱਦਾਂ ਪਾਰ ਕਰ ਲਈਆਂ, ਸੰਘੀ ਢਾਂਚੇ ਦਾ ਤੁਸੀਂ ਉਲੰਘਣ ਕਰ ਰਹੇ ਹੋ, ਤੁਸੀਂ ਉਹ ਹੱਦ ਟੱਪ ਰਹੇ ਹੋ, ਇਹ ਮਨਜ਼ੂਰ ਨਹੀਂ। ਅਸਲ 'ਚ ਤਾਮਿਲਨਾਡੂ ਸ਼ਰਾਬ ਘੁਟਾਲੇ ਦਾ ਮਾਮਲਾ ਹੈ ਤੇ ਤਾਮਿਲਨਾਡੂ ਦੇ ਮੁੱਖ ਮੰਤਰੀ ਜਿਸ ਤਰ੍ਹਾਂ ਸੂਬੇ ਦੇ ਹੱਕਾਂ ਲਈ, ਸੂਬੇ ਦੀ ਭਾਸ਼ਾ ਲਈ, ਸੂਬੇ ਦੇ ਸੱਭਿਆਚਾਰ ਲਈ, ਹੈ ਨਾ, ਸੂਬਾਈ ਹੱਕਾਂ ਲਈ ਲੜਾਈ ਲੜ ਰਹੇ ਨੇ, ਉਹਦੇ ਕਰਕੇ ਵੀ ਇਹ ਤਾਲਮੇਲ ਵਿਗੜਿਆ ਹੋਇਆ। ਪਰ ਇੱਕ ਸਥਾਨਕ ਤਾਮਿਲਨਾਡੂ ਦਾ ਸਰਕਾਰੀ ਸ਼ਰਾਬ ਘੁਟਾਲਾ, ਜਿਹਦੇ ਵਿੱਚ ਸਰਕਾਰ ਕਹਿੰਦੀ ਅਸੀਂ ਜਾਂਚ ਕਰਾ ਰਹੇ ਹਾਂ, ਪਰ ਉਹ 'ਚ ਈਡੀ ਇਨਵੋਲਵ ਹੋ ਗਈ, ਈਡੀ ਉੱਪਰੋਂ ਥੱਲੇ ਜਾ ਕੇ ਪਹੁੰਚ ਗਈ। ਤੇ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਬੰਦਿਆਂ ਦੇ ਖਿਲਾਫ ਤਾਂ ਜਾਂਚ ਕਰ ਸਕਦੇ ਹੋ, ਐਂ ਹੁਣ ਸਰਕਾਰੀ ਸੰਸਥਾਵਾਂ ਦੇ ਖਿਲਾਫ ਵੀ ਐਂ ਸਿੱਧੀ ਜਾਂਚ ਕਰੋਗੇ ਜਦੋਂ ਜੀ ਕੀਤਾ ਆ ਗਏ? ਕੋਈ ਸਿਸਟਮ ਹੈ ਕਿ ਕੋਈ ਨਹੀਂ ਹੈ? ਸੂਬੇ ਦੇ ਵਿੱਚ, ਮੁਲਕ ਦੇ ਵਿੱਚ ਸੂਬੇ ਨੇ, ਸੂਬਿਆਂ ਦੀਆਂ ਸਰਕਾਰਾਂ ਨੇ, ਉਹਨਾਂ ਦਾ ਕੋਈ ਹੱਕ ਹਕੂਕ ਹੈ ਕਿ ਸਭ ਤੇ ਹੀ ਤੁਹਾਡਾ ਦਬਦਬਾ ਹੋ ਗਿਆ? ਸੋ ਚੰਗੀ ਕਲਾਸ ਲਾਈ ਹੈ ਈਡੀ ਦੀ ਕਿ ਜੇ ਤੁਹਾਡੇ ਅੰਦਰ ਇਹ ਕਲੌਜ ਪਿਆ ਹੈ ਕਿ ਤੁਹਾਨੂੰ ਜਿਹੜਾ ਮਾਮਲਾ ਲੱਗੇ ਉਹਨੂੰ ਟੇਕ, ਇਹਦਾ ਮਤਲਬ ਹਰ ਮਾਮਲਾ ਹੀ ਤੁਸੀਂ ਟੇਕ ਓਵਰ ਕਰੋਗੇ। ਜਿੱਥੇ ਭਾਜਪਾ ਦੀ ਸਰਕਾਰ ਨਹੀਂ, ਉੱਥੇ ਭਾਈ ਈਡੀ ਆ ਜਾਂਦੀ ਹੈ, ਫਿਰ ਸਭ ਨੂੰ ਪਤਾ। ਜਿੱਥੇ ਭਾਜਪਾ ਨੂੰ ਸੂਟ ਕਰਦਾ, ਉੱਥੇ ਈਡੀ ਭੇਜ ਦਿੱਤੀ ਜਾਂਦੀ ਹੈ, ਭਾਈ ਸਭ ਨੂੰ ਪਤਾ। ਪਰ ਮਾਨਯੋਗ ਚੀਫ ਜਸਟਿਸ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਸੰਵਿਧਾਨਕ ਬੈਂਚ ਸੀ, ਉਸ ਨੇ ਝਾੜ ਝੰਬ ਕਰਦਿਆਂ ਈਡੀ ਦੇ ਛਾਪਿਆਂ ਤੇ ਰੋਕ ਲਾਈ ਹੈ। ਬਕਾਇਦਾ ਤੌਰ ਤੇ ਤਾਮਿਲਨਾਡੂ ਦੀ ਸਰਕਾਰੀ ਸ਼ਰਾਬ ਕੰਪਨੀ ਦੀ ਜਾਂਚ ਤੇ ਈਡੀ ਤੋਂ ਰੋਕ ਦਿੱਤਾ ਗਿਆ। ਉਹ ਕਹਿੰਦੇ ਜਦੋਂ ਕਰ ਰਹੇ ਨੇ, ਪਹਿਲਾਂ ਉਹ ਜਾਂਚ ਮੁਕੰਮਲ ਹੋਣ ਦਿਓ, ਪ੍ਰਕਿਰਿਆ ਪੂਰੀ ਹੋਣ ਦਿਓ, ਉਹ ਤੋਂ ਬਾਅਦ ਜੇ ਲੱਗੂਗਾ ਈਡੀ ਦਾ ਕੁਝ ਹੋਊਗਾ, ਫਿਰ ਦੇਖਦੇ ਹਾਂ, ਪਰ ਕੋਈ ਢੰਗ ਤਰੀਕਾ ਤਾਂ ਅਪਣਾਓ। ਸੋ ਪੰਜਾਬ 'ਚ ਤਾਂ ਭਾਈ ਸਾਡੇ ਵਾਲੇ ਕੁਸਕਦੇ ਨਹੀਂ, ਹੈ ਨਾ, ਨਾ ਸੱਤਾਧਾਰੀ ਧਿਰ ਬੋਲੇ, ਨਾ ਵਿਰੋਧੀ ਧਿਰ ਬੋਲੇ, ਹਰੇਕ ਨੂੰ ਆਪਣਾ ਡਰ ਲੱਗਿਆ ਰਹਿੰਦਾ ਕਿ ਸਾਡਾ ਮਾਮਲਾ ਨਾ ਕਿਤੇ ਖੁੱਲ੍ਹ ਜਾਵੇ। ਪਰ ਘੱਟੋ ਘੱਟ ਮਾਨਯੋਗ ਸੁਪਰੀਮ ਕੋਰਟ ਨੇ ਕੇਂਦਰੀ ਏਜੰਸੀਆਂ ਨੂੰ ਸ਼ੀਸ਼ਾ ਵੀ ਦਿਖਾਇਆ ਤੇ ਮੁਲਕ ਦਾ ਮਾਣ ਵੀ ਵਧਾਇਆ। ਬਹੁਤ ਸ਼ੁਕਰੀਆ।